ਮੈਂ ਪਟਿਆਲੇ ਤੋਂ ਆਂਦਾ।
ਹੂੰ
ਬਸ ਮੰਗਲਵਾਰ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕਦੋਂ ਸਵੇਰੇ ਬੁੱਧਵਾਰ ਹੋਏਗਾ ਤੇ ਜਾਵਾਂਗੇ ਬਾਬਾ ਜੀ ਦਰ। ਜਿਸ ਦਿਨ ਕੋਈ ਨਾਗਾ ਪੈ ਜੇ ਨਾ, ਮਨ ਨੂੰ ਇਹ ਹੁੰਦਾ ਵੀ ਬਸ ਪਤਾ ਨਹੀਂ ਅੱਜ ਕੀ ਹੋ ਗਿਆ ਸਾਡੇ ਨਾਲ, ਵੀ ਅੱਜ ਬਾਬਾ ਜੀ ਦੇ ਦਰਸ਼ਨ ਨਹੀਂ ਹੋਏ ਅੱਜ, ਤੇ ਵੀ ਅੱਜ ਰਹਿ ਕਿਉਂ ਗਿਆ ਸਾਡੇ ਕੋਲੋਂ, ਮਿਸ ਕਿਉਂ ਹੋ ਗਿਆ ਪ੍ਰੋਗਰਾਮ।
ਆਪ ਹੂੰ
ਅੱਜ ਵੀ ਜਦੋਂ ਮੈਂ ਸਵੇਰੇ ਪਟਿਆਲੇ ਚੱਲਿਆ ਸੀ, ਬਹੁਤ ਜ਼ਿਆਦਾ ਬਾਰਿਸ਼ ਸੀ, ਮਗਰ ਮੈਂ ਕਿਹਾ ਜਾਣਾ ਜ਼ਰੂਰ ਹੈ, ਜੋ ਮਰਜ਼ੀ ਹੋ ਜਾਏ ਭਾਵੇਂ ਅੱਜ ਰਹਿਣਾ ਨਹੀਂ।
ਹੂੰ ਹੂੰ
ਮਹਾਰਾਜ ਬਾਬਾ ਜੀ ਆਪ ਹੀ ਖਿੱਚ ਕੇ ਲਿਆਏ ਉਰੇ। ਔਰ ਸੰਗਤਾਂ ਦੇਖੋ ਕਿੰਨਾ ਇਕੱਠ ਹੈ, ਕਿਵੇਂ ਸੰਗਤ ਹੈ ਠਾਠਾ ਮਾਰਦੀ, ਕੋਈ ਗਰਮੀ ਨਹੀਂ ਹੈ, ਕੁਛ ਨਹੀਂ ਹੈ।
ਬਿਲਕੁਲ।
ਬੇਟੇ ਦੇ ਵਿਆਹ ਰੱਖਿਆ ਸੀ, ਥੋੜਾ ਜਿਹਾ ਉਹਦੇ ਵਿੱਚ ਪ੍ਰੋਬਲਮ ਆ ਰਹੀ ਸੀ।
ਹਾਂਜੀ।
ਬਾਬਾ ਜੀ ਦੇ ਦਰ ਤੇ ਚੁਪਹਿਰਾ ਭਰਿਆ, ਦੋ ਚੁਪਹਿਰੇ ਕੀਤੇ, ਬਾਬਾ ਜੀ ਨੇ ਅਰਦਾਸ ਸੁਣੀ, ਬੇਟੇ ਦਾ ਵਿਆਹ ਹੋ ਗਿਆ। ਸੰਗਤ ਨੂੰ ਵੀ ਕਹਿਣਾ ਵੀ ਤੁਸੀਂ ਵੀ ਆਓ ਇੱਥੇ ਆ ਕੇ ਮਹਾਰਾਜ ਦੇ ਚਰਨਾਂ 'ਚ ਬੈਠੋ, ਚੁਪਹਿਰਾ ਭਰੋ, ਦੇਖੋ ਫਿਰ ਬਾਬਾ ਜੀ ਕਿਵੇਂ ਕਿਰਪਾ ਕਰਦੇ ਆ। ਬਾਬਾ ਦੀਪ ਸਿੰਘ ਜੀ ਪੂਰੀ ਕਿਰਪਾ ਕਰਨਗੇ ਸਾਰੇ ਪਰਿਵਾਰਾਂ ਤੇ, ਸਾਰੇ ਸੰਸਾਰ ਤੇ ਕਿਰਪਾ ਕਰਨਗੇ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਲੱਗਦਾ ਇੱਥੇ ਦਾ ਆ ਕੇ, ਬਸ ਮਨ ਨੂੰ ਪੂਰੀ ਸ਼ਾਂਤੀ ਮਿਲਦੀ ਇੱਥੇ ਆ ਕੇ।
ਹੂੰ ਹੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਮੈਨੂੰ ਚਾਰ ਪੰਜ ਮਹੀਨੇ ਹੋ ਗਏ ਜੀ ਆਂਦੇ ਲਗਾਤਾਰ। ਮੈਂ ਪਟਿਆਲੇ ਤੋਂ ਆਂਦਾ।
ਹੂੰ
ਬਸ ਮੰਗਲਵਾਰ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕਦੋਂ ਸਵੇਰੇ ਬੁੱਧਵਾਰ ਹੋਏਗਾ ਤੇ ਜਾਵਾਂਗੇ ਬਾਬਾ ਜੀ ਦਰ ਤੇ।
ਹੂੰ ਕਹਿੰਦੇ ਵੀ ਅ, ਖਿੱਚ ਬਹੁਤ ਪੈ ਜਾਂਦੀ ਜਦੋਂ ਇੱਥੇ ਵੀ ਬਾਬਾ ਜੀ ਨਾਲ ਪ੍ਰੀਤ ਪੈ ਜੇ ਨਾ, ਤੇ ਫੇਰ ਬਸ ਇਹ ਹੁੰਦਾ ਵੀ ਆਪਾਂ ਕਦੋਂ ਬਾਬਾ ਦੀਪ ਸਿੰਘ ਦੇ ਦਰ ਤੇ ਜਾਣਾ ਹੈ ਤੇ ਉਹਨਾਂ ਨੂੰ ਮਿਲਣਾ ਇੱਕ ਹਿਸਾਬ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜਿਸ ਦਿਨ ਕੋਈ ਨਾਗਾ ਪੈ ਜੇ ਨਾ, ਮਨ ਨੂੰ ਇਹ ਹੁੰਦਾ ਵੀ ਬਸ ਪਤਾ ਨਹੀਂ ਅੱਜ ਕੀ ਹੋ ਗਿਆ ਸਾਡੇ ਨਾਲ, ਵੀ ਅੱਜ ਬਾਬਾ ਜੀ ਦੇ ਦਰਸ਼ਨ ਨਹੀਂ ਹੋਏ ਅੱਜ, ਤੇ ਵੀ ਅੱਜ ਰਹਿ ਕਿਉਂ ਗਿਆ ਸਾਡੇ ਕੋਲੋਂ, ਮਿਸ ਕਿਉਂ ਹੋ ਗਿਆ ਪ੍ਰੋਗਰਾਮ।
ਹੂੰ
ਅੱਜ ਵੀ ਜਦੋਂ ਮੈਂ ਸਵੇਰੇ ਪਟਿਆਲੇ ਚੱਲਿਆ ਸੀ, ਬਹੁਤ ਜ਼ਿਆਦਾ ਬਾਰਿਸ਼ ਸੀ, ਮਗਰ ਮੈਂ ਕਿਹਾ ਜਾਣਾ ਜ਼ਰੂਰ ਹੈ, ਜੋ ਮਰਜ਼ੀ ਹੋ ਜਾਏ ਭਾਵੇਂ ਅੱਜ ਰਹਿਣਾ ਨਹੀਂ।
ਹੂੰ ਹੂੰ
ਮਹਾਰਾਜ ਬਾਬਾ ਜੀ ਆਪ ਹੀ ਖਿੱਚ ਕੇ ਲਿਆਏ ਉਰੇ। ਔਰ ਸੰਗਤਾਂ ਦੇਖੋ ਕਿੰਨਾ ਇਕੱਠ ਹੈ, ਕਿਵੇਂ ਸੰਗਤ ਹੈ ਠਾਠਾ ਮਾਰਦੀ, ਕੋਈ ਗਰਮੀ ਨਹੀਂ ਹੈ, ਕੁਛ ਨਹੀਂ ਹੈ।
ਬਿਲਕੁਲ। ਕਹਿੰਦੇ ਵੀ ਕੋਈ ਵੀ ਮਨੋਕਾਮਨਾ ਹੋਵੇ, ਮੰਨਤ ਹੋਵੇ ਤੇ ਬਾਬਾ ਦੀਪ ਸਿੰਘ ਜੀ ਕੋਲ ਆ ਕੇ ਮੰਗੋ ਤਾਂ ਪੂਰੀ ਜ਼ਰੂਰ ਹੁੰਦੀ ਹੈ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਬਣਾ ਮੇਰੀ ਮਹਾਰਾਜ ਜੀ ਨੇ ਬਹੁਤ ਮਨੋਕਾਮਨਾ ਸਾਡੀਆਂ ਬੜੀਆਂ ਪੂਰੀਆਂ ਕੀਤੀਆਂ ਬਾਬਾ ਜੀ ਨੇ।
ਕੋਈ ਸਾਂਝੀ ਕਰੋਗੇ ਸਾਡੇ ਨਾਲ?
ਸਾਂਝੀ ਬੇਟੇ ਦੇ ਵਿਆਹ ਰੱਖਿਆ ਸੀ, ਥੋੜਾ ਜਿਹਾ ਉਹਦੇ ਵਿੱਚ ਪ੍ਰੋਬਲਮ ਆ ਰਹੀ ਸੀ।
ਹਾਂਜੀ।
ਬਾਬਾ ਜੀ ਦੇ ਦਰ ਤੇ ਚੁਪਹਿਰਾ ਭਰਿਆ, ਦੋ ਚੁਪਹਿਰੇ ਕੀਤੇ, ਬਾਬਾ ਜੀ ਨੇ ਅਰਦਾਸ ਸੁਣੀ, ਬੇਟੇ ਦਾ ਵਿਆਹ ਹੋ ਗਿਆ।
ਕਿੰਨਾ ਕੁ ਫਿਰ ਅਹ, ਵਾਹਿਗੁਰੂ ਜੀ ਵਿਸ਼ਵਾਸ ਵੱਧ ਜਾਂਦਾ ਹੈ ਵੀ ਜਦੋਂ ਅਹ, ਪਹਿਲੀ ਦੂਜੀ ਹਾਜ਼ਰੀ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਨੇ ਦੂਰ ਹੋਣੀਆਂ ਸ਼ੁਰੂ ਹੋ ਜਾਣ ਤੇ ਕਿਰਪਾ ਵਰਸਣੀ ਸ਼ੁਰੂ ਹੋ ਜਾਏ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਬਹੁਤ ਹੀ ਜ਼ਿਆਦਾ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਬਹੁਤ ਹੀ ਜ਼ਿਆਦਾ ਕਿਰਪਾ।
ਹੂੰ
ਪਹਿਲਾਂ ਦਰਬਾਰ ਸਾਹਿਬ ਵੀ ਕਈ ਵਾਰ ਅਸੀਂ ਗਿਆ ਸੀ, ਅੰਮ੍ਰਿਤਸਰ ਵੀ, ਮਗਰ ਜਦੋਂ ਇੱਥੇ ਆਉਣਾ ਸ਼ੁਰੂ ਹੋਇਆ ਬਸ ਵੀ ਮਹਾਰਾਜ ਨੇ ਐਸੀ ਕਿਰਪਾ ਕੀਤੀ, ਬਸ ਇੱਥੇ ਹੀ ਮਹਾਰਾਜ ਦੇ ਚਰਨਾਂ 'ਚ ਆ ਰਿਹਾ।
ਹਾਂਜੀ। ਹੂੰ
ਸਵੇਰੇ ਸਵੇਰੇ ਆ ਜਾਈਦਾ, ਪੂਰੀ ਸੇਵਾ ਕਰਕੇ ਜਿੰਨੀ ਕੁ ਹੁੰਦੀ ਹੈ ਮਹਾਰਾਜ ਵੱਲੋਂ ਲੈ ਲੈਂਦੇ, ਸੇਵਾ ਕਰਕੇ ਚਲੇ ਜਾਈਦਾ ਵਾਪਸ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਸੰਗਤ ਨੂੰ ਵੀ ਕਹਿਣਾ ਵੀ ਤੁਸੀਂ ਵੀ ਆਓ ਇੱਥੇ ਆ ਕੇ ਮਹਾਰਾਜ ਦੇ ਚਰਨਾਂ 'ਚ ਬੈਠੋ, ਚੁਪਹਿਰਾ ਭਰੋ, ਦੇਖੋ ਫਿਰ ਬਾਬਾ ਜੀ ਕਿਵੇਂ ਕਿਰਪਾ ਕਰਦੇ ਆ। ਬਾਬਾ ਦੀਪ ਸਿੰਘ ਜੀ ਪੂਰੀ ਕਿਰਪਾ ਕਰਨਗੇ ਸਾਰੇ ਪਰਿਵਾਰਾਂ ਤੇ, ਸਾਰੇ ਸੰਸਾਰ ਤੇ ਕਿਰਪਾ ਕਰਨਗੇ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।